ਸਵਾਗਤ ਹੈ ਵੀਰੋ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਤਿੰਨ ਸੰਦ ਵਿਕਾਊ ਲੈ ਕੇ ਆਏ ਹਾਂ। ਦੇਖ ਸਕਦੇ ਹੋ ਪਹਿਲਾਂ ਤੁਸੀਂ Arjun ਛੇ ਸੌ ਪੰਜ, ਬਹੁਤ ਹੀ ਸੋਹਣਾ ਸਾਫ਼ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਰੰਗ ਪੇਂਟ ਦਾ ਓਰੀਜਨਲ ਆ। ਦੇਖ ਸਕਦੇ ਹੋ ਮਗਰਲੇ ਟਾਇਰ ਬਿਲਕੁਲ ਨਵੇਂ ਨੇ, ਮੂਹਰਲੇ ਟਾਇਰ ਵੀ ਨਵਿਆਂ ਵਰਗੇ ਨੇ, ਕੰਪਨੀ ਦੇ ਟਾਇਰ ਨੇ, ਗੁੱਡੀਅਰ ਕੰਪਨੀ ਦੇ ਮੂਹਰਲੇ ਟਾਇਰ ਨਾਲ ਦੇ ਨੇ। ਦੇਖ ਸਕਦੇ ਹੋ ਬਾਡੀ ਲਾਈਨ ਦਾ ਪੂਰਾ ਸਾਫ਼ ਆ ਟਰੈਕਟਰ, ਇੰਜਨ ਗੇਅਰ ਦੀ ਵੀਰ ਦੀ ਫੁੱਲ ਗਾਰੰਟੀ ਹੋਊਗੀ। ਵਾਹ ਚਲਾ ਕੇ ਤਸੱਲੀ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਪਹਿਲੇ ਨਾਮ ਟਰੈਕਟਰ ਆ, ਫਸਟ ਓਨਰ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਜੇ ਆਪਾਂ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌ ਮਾਡਲ ਟਰੈਕਟਰ ਆ, Arjun ਛੇ ਸੌ ਪੰਜ ਅਲਟਰਾ ਵਨ, ਦੇਖ ਸਕਦੇ ਹੋ ਤੁਸੀਂ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਅਠਾਨਵੇਂ ਅੱਠ ਅਠਾਸੀ ਪੰਤਾਲੀ ਦੋ ਛਿਆਲੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਵੀ ਟਰੈਕਟਰ ਖਰੀਦਣਾ, ਇੱਕ ਵਾਰ ਵੀਰ ਨੂੰ ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਵੀਰ ਕੰਨਿਓ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ।
ਡਿਮਾਂਡ ਰੱਖੀ ਗਈ ਆ।
ਇਸ ਵਿੱਚ ਤੁਹਾਡਾ ਮੌਕੇ ਤੇ ਵੀਰੋ ਪੂਰਾ ਮਾਣ ਤਾਣ ਹੋ ਜਾਊਗਾ, ਇਹ ਕੋਈ ਪੱਕਾ ਰੇਟ ਨਹੀਂ। ਵੀਰ ਨੂੰ ਕਾਲ ਕਰਕੇ ਤੁਸੀਂ ਟਰੈਕਟਰ ਦੇਖ ਪਰਖ ਕੇ ਖਰੀਦ ਸਕਦੇ ਹੋ। ਜੇ ਹੁਣ ਆਪਾਂ ਅੱਗੇ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਹਾਂ swaraj ਅੱਠ ਸੌ ਪਚਵੰਜਾ। ਮਾਡਲ ਦੀ ਗੱਲ ਕਰੀਏ, ਉੱਨੀ ਸੌ ਤਰਾਨਵੇਂ ਮਾਡਲ ਟਰੈਕਟਰ ਆ, ਬਹੁਤ ਸਾਂਭਿਆ ਹੋਇਆ ਘਰੇਲੂ ਟਰੈਕਟਰ ਆ ਵੀਰੋ, ਦੇਖ ਸਕਦੇ ਹੋ। ਸੱਤਰ ਪੈਸੇ ਟਾਇਰ ਪਏ ਨੇ, ਕੰਪਨੀ ਦੇ ਟਾਇਰ ਨੇ, ਰੰਗ ਪੇਂਟ ਓਰੀਜਨਲ ਆ, ਨਾਲ ਦਾ ਰੰਗ ਪੇਂਟ ਆ, ਪੂਰਾ ਸਾਫ਼ ਰੰਗ ਪੇਂਟ ਦਾ ਟਰੈਕਟਰ ਆ ਵੀਰੋ। ਪੰਜਾਬ ਨੰਬਰ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਟਰੈਕਟਰ ਨੂੰ ਵਾਹ ਚਲਾ ਕੇ ਤਸੱਲੀ ਕਰਕੇ ਵੀਰ ਤੋਂ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਬਹੁਤ ਹੀ ਸੋਹਣਾ ਟਰੈਕਟਰ ਆ, ਦੇਖ ਸਕਦੇ ਹੋ ਵੀਰੋ। ਰੰਗ ਪੇਂਟ ਦਾ ਸਾਫ਼ ਆ, ਇੰਜਣ ਗੇਅਰ ਦੀ ਵੀਰ ਦੀ ਫੁੱਲ ਤਸੱਲੀ ਆ, ਦੇਖ ਸਕਦੇ ਹੋ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਰਾਸੀ ਤੇ ਵੀਰ ਨੂੰ ਫੋਨ ਕਰਕੇ ਟਰੈਕਟਰ ਬਾਰੇ ਹੋਰ ਬਣਦੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਜਿਸ ਕਿਸੇ ਵੀਰ ਨੇ ਵੀ ਟਰੈਕਟਰ ਖਰੀਦਣਾ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ। ਜੋ ਵੀ ਬਣਦੀ ਜਾਣਕਾਰੀ ਪ੍ਰਾਪਤ ਕਰਨੀ ਆ ਟਰੈਕਟਰ ਬਾਰੇ ਤਾਂ ਵੀਰ ਨੂੰ ਫੋਨ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਟਾਇਰ ਦੇਖ ਸਕਦੇ ਹੋ, ਪੂਰੇ ਸਾਫ਼ ਸੋਹਣੇ ਟਾਇਰ ਆ, ਕੋਈ ਖੁਸ਼ਕ ਵਿਆਈ ਵਾਲੇ ਟਾਇਰ ਨਹੀਂ, ਕੰਪਨੀ ਦੇ ਟਾਇਰ ਨੇ ਵੀਰੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, ਇੱਕ ਲੱਖ ਬਵੰਜਾ ਹਜ਼ਾਰ ਰੁਪਈਆ ਵੀਰ ਕੰਨਿਓ ਡਿਮਾਂਡ ਕੀਤੀ ਗਈ ਆ। ਮੌਕੇ ਤੇ ਪੂਰਾ ਮਾਣ ਤਾਣ ਹੋ ਜਾਊਗਾ, ਇਹ ਕੋਈ ਪੱਕਾ ਰੇਟ ਨਹੀਂ ਵੀਰੋ। ਤੁਸੀਂ ਟਰੈਕਟਰ ਨੂੰ ਵਾਹ ਚਲਾ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਜਿਸ ਕਿਸੇ ਵੀਰ ਨੇ ਖਰੀਦਣਾ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ।
ਟਰੈਕਟਰ ਦੇ ਰੇਟ ਦੀ ਗੱਲ ਕਰੀਏ, ਇੱਕ ਲੱਖ ਬਵੰਜਾ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਆ। ਜੇ ਹੁਣ ਆਪਾਂ ਅੱਗੇ ਵੀਰੋ ਗੱਲ ਕਰੀਏ ਤਾਂ ਤੁਹਾਡੇ ਲਈ ਲੈ ਕੇ ਆਏ ਆ ਗਿਆਰਾਂ ਫੁੱਟ ਲੰਬਾਈ ਵਾਲਾ ਟਰਾਲਾ, ਬਹੁਤ ਹੈਵੀ ਲੋਹੇ ਦਾ ਬਣਿਆ ਹੋਇਆ ਟਰਾਲਾ, ਪੂਰਾ ਵਜਨਦਾਰ ਟਰਾਲਾ ਵੀਰੋ, ਗਾਡਰਾਂ ਤੇ ਬਣਿਆ ਹੋਇਆ ਟਰਾਲਾ, ਬਹੁਤ ਹੈਵੀ ਫਰਸ਼ ਲੱਗੀ ਹੋਈ ਆ, ਛੋਟੀਆਂ ਘੋੜੀਆਂ ਦੇ ਵਿੱਚ ਨੇ, ਡਬਲ ਟਾਇਰ ਨੇ, ਜੈਕ ਵਾਲਾ ਟਰਾਲਾ ਵੀਰੋ। ਦੇਖ ਸਕਦੇ ਹੋ, ਕੋਈ ਫਰਸ਼ ਦੇ ਵਿੱਚ ਮੋਹਰੀ ਜਗਾਲ ਨਹੀਂ, ਪੂਰੀ ਸਾਫ ਸੋਹਣੀ ਫਰਸ਼ ਆ। ਜੈਕ ਵਾਲਾ ਟਰਾਲਾ, ਗਾਡਰਾਂ ਤੇ ਬਣਿਆ ਹੋਇਆ ਟਰਾਲਾ ਦੇਖ ਸਕਦੇ ਹੋ। ਹੇਠਲੇ ਪਾਸੋਂ ਵੀਰੋ ਪੂਰਾ ਹੈਵੀ ਹਿੱਸਾ ਲੱਗਿਆ ਹੋਇਆ ਚਾਰ ਇੰਚੀ। ਜੇ ਆਪਾਂ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ, ਪਚਾਨਵੇਂ ਨੌ ਵੀਹ ਚਾਲੀ ਸੱਤ ਸੈਂਤੀ ਤੇ ਵੀਰ ਨੂੰ ਤੁਸੀਂ ਫੋਨ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਬੈਕ ਸਾਈਡ ਤੋਂ ਟਰਾਲਾ ਦੇਖ ਸਕਦੇ ਹੋ, ਬਹੁਤ ਸੋਹਣਾ ਡਾਲੇ ਦਾ ਟਰਾਲਾ ਪਿਆ, ਬੇਦਾਗ ਟਾਇਰ ਨੇ, ਡਬਲ ਟਾਇਰ ਦੇ ਵਿੱਚ ਟਰਾਲਾ ਵੀਰੋ। ਜੇ ਆਪਾਂ ਰੇਟ ਦੀ ਗੱਲ ਕਰੀਏ, ਵੀਰ ਕੰਨਿਓ ਇੱਕ ਲੱਖ ਬਿਆਲੀ ਹਜ਼ਾਰ ਰੁਪਈਆ ਡਿਮਾਂਡ ਕੀਤੀ ਗਈ ਆ। ਮੌਕੇ ਤੇ ਤੁਹਾਡਾ ਪੂਰਾ ਮਾਣ ਤਾਣ ਹੋ ਜਾਊਗਾ। ਜਿਸ ਕਿਸੇ ਵੀਰ ਨੇ ਟਰਾਲਾ ਖਰੀਦਣਾ, ਇੱਕ ਵਾਰ ਵੀਰ ਨੂੰ ਜ਼ਰੂਰ ਕਾਲ ਕਰਨੀ। ਬਣਦੀ ਜਾਣਕਾਰੀ ਹੋਰ ਕਿਸੇ ਵੀ ਪ੍ਰਕਾਰ ਦੀ ਟਰਾਲੇ ਦੀ ਪ੍ਰਾਪਤ ਕਰਨੀ ਆ, ਵੀਰ ਨੂੰ ਫੋਨ ਕਰਕੇ ਤੁਸੀਂ ਜਾਣਕਾਰੀ ਹੋਰ ਪ੍ਰਾਪਤ ਕਰ ਸਕਦੇ ਹੋ ਵੀਰੋ। ਆਪਣੇ ਚੈਨਲ ਤੇ ਐਡ ਲਵਾਉਣ ਵਾਸਤੇ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸਾਨੂੰ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰੋ, ਅਸੀਂ ਤੁਹਾਡੀ ਐਡ ਫ੍ਰੀ ਦੇ ਵਿੱਚ ਕਰਾਂਗੇ। ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ ਵਾਜਬ ਰੇਟਾਂ ਦੇ ਵਿੱਚ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਦੋਸਤੋ, ਧੰਨਵਾਦ।